ਰਾਜੋ ਕੇ ਗੱਟੇ ਵਾਲੀ ਸਾਈਡ ਜਿਹੜੇ ਪਿੰਡ ਆ, ਉੱਥੇ ਬੋਟ ਲੈ ਕੇ ਬਾਈ ਦੀਪ ਸਿੱਧੂ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਬਾਈ ਦੀਪ ਸਿੱਧੂ ਦੇ ਬ੍ਰਦਰ ਬਾਈ ਮਨਦੀਪ ਜੀ ਸਾਡੇ ਨਾਲ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿਣਾ ਚਾਹੂੰਗਾ ਵੀ ਜਿਹੜਾ ਸਿਸਟਮ ਦਾ ਇੱਥੇ ਫੇਲੀਅਰ ਹੋਇਆ ਹੈਗਾ ਤੇ ਉਹਦੇ ਨਾਲ ਆਪਣਾ ਦੇਖੋ ਕੀ ਹਾਲਾਤ ਆ, ਕਿਵੇਂ ਪਾਣੀ ਨੇ ਇੱਥੇ ਸਾਰਾ ਮਾਰ ਕੀਤੀ ਹੋਈ ਹੈਗੀ। ਤੇ ਜੇ ਆਪਾਂ ਕਹਿ ਲਈਏ ਕੋਈ ਐਡਮਿਨਿਸਟ੍ਰੇਸ਼ਨ ਕਰਨੀ, ਉਹ ਵੀ ਕਿਸੇ ਚੀਜ਼ ਦੀ ਕੋਈ ਉਹ ਨਹੀਂ ਹੈਗੀ। ਤੇ ਇੱਥੇ ਸਾਨੂੰ ਦੋ ਤਿੰਨ ਦਿਨਾਂ ਤੋਂ ਇਹੀ ਸੁਣਨ ਨੂੰ ਪ- ਮਿਲ ਰਿਹਾ ਸੀ ਵੀ ਗਾਂਹ ਜਿਹੜੇ ਬਾਰਾਂ ਤੇਰਾਂ ਪਿੰਡ ਹੈਗੇ, ਉਹਨਾਂ ਤੱਕ ਕਿਸੇ ਤਰੀਕੇ ਨਾਲ ਪਹੁੰਚਿਆ ਨਹੀਂ ਜਾ ਸਕਦਾ ਹੈਗਾ। ਤੇ ਅਸੀਂ ਫਿਰ ਆਪਦਾ ਬੋਟ ਦਾ ਅਰੇਂਜ ਕਰਕੇ, ਸਾਡੀ ਖਾਲਸਾ ਏਡ ਨਾਲ ਗੱਲ ਹੋਈ, ਰਵੀ ਸਿੰਘ ਜੀ ਨਾਲ ਬਾਹਰ ਮੇਰੀ ਗੱਲ ਹੋਈ, ਉਹਨਾਂ ਨੂੰ ਕਰਕੇ ਅਸੀਂ ਅੱਜ ਸ- ਵੀ ਬੋਟ ਇੱਕ ਦੋ ਦਿਨ ਲੱਗ ਗਏ, ਕਿਉਂਕਿ ਹੋਰ ਏਰੀਆ 'ਚ ਵੀ ਉਹਨਾਂ ਦੀ ਬੋਟ ਯੂਜ਼ ਹੁੰਦੀ ਸੀਗੀ, ਤਾਂ ਉੱਥੋਂ ਅਰੇਂਜ ਕਰਾ ਕੇ ਜਿੱਥੇ ਦੋ ਜਾਂ ਤਿੰਨ ਸੀਗੀਆਂ, ਇੱਕ ਬੋਟ ਅਰੇਂਜ ਕਰਾ ਕੇ ਇੱਥੇ ਪਹੁੰਚੇ ਆਂਗੇ। ਤੇ ਹੁਣ ਦੇਖਦੇ ਹਾਂ ਜੀ ਅਸੀਂ ਕਿੰਨੀ ਕੁ ਸੇਵਾ ਅਮ, ਸਾਰੀ ਸੰਗਤ ਦੀ ਇੱਥੇ ਪਿੰਡਾਂ 'ਚ ਕਰ ਸਕਦੇ ਹਾਂ ਜੀ। ਸਾਰੀ ਸਾਡੀ ਇੱਥੇ ਟੀਮ ਪਹਿਲਾਂ ਹੀ ਦੋ ਦਿਨਾਂ ਤੋਂ ਪਹਿਲਾਂ ਹੀ ਡਿਪਿਊਟ ਹੈ ਇੱਥੇ ਵਾਰਸ ਪੰਜਾਬ ਦੀ, ਤੇ ਉਹੀ ਅੱਗੇ ਕਰਕੇ ਅਸੀਂ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਜੀ, ਅਸੀਂ ਇਸ ਚੀਜ਼ 'ਚ ਲੱਗੇ ਹੋਏ ਹਾਂ।
ਜੀ, ਇਹ ਕਹਿੰਦੇ ਦੇਖੋ ਤੁਸੀਂ ਵੀ ਜਿਹੜੇ ਇਹ ਕਹਿ ਰਹੇ ਆ ਕਿ ਚਾਰ ਪੰਜ ਪਿੰਡਾਂ ਦਾ ਏਰੀਆ ਜਿਹੜਾ ਪੂਰਾ ਪਾਣੀ ਦੇ ਨਾਲ ਘਿਰਿਆ ਹੋਇਆ ਇਸ ਵਕਤ, ਘਿਰਿਆ ਤਾਂ ਪੂਰੇ ਪੰਜਾਬ ਵਾਂਗੂ ਕਾਫੀ ਉਧਰਲਾ ਏਰੀਆ ਵੀ ਪੂਰਾ ਪਿਆ। ਇਹਨਾਂ ਕੋਲ ਬੋਟ ਸਿਰਫ ਦੋ ਹੈ, ਇੱਕ ਬੋਟ ਜਾਂਦੀ ਹੈ, ਉਹ ਫਿਰ ਮੁੜ ਕੇ ਆਉਂਦੀ ਆ, ਉਹਦੇ ਵਿੱਚ ਦੋ ਬੰਦੇ ਬਹਿੰਦੇ ਆ ਜਿਹੜਾ ਖਾਣਾ ਲੈ ਕੇ ਜਾਂਦੇ ਆ। ਉੱਥੇ ਬਿਮਾਰ ਵੀ ਬੈਠਾ ਕੋਈ ਬੰਦਾ, ਕਿਸੇ ਨੇ ਇੱਧਰੋਂ ਵੀ ਜਾਣਾ। ਕੀ ਇੱਥੇ ਚਾਹੀਦਾ ਦਸ ਬੋਟਾਂ ਦਾ ਪ੍ਰਬੰਧ ਨਹੀਂ ਚਾਹੀਦਾ ਸਰਕਾਰ ਵੱਲੋਂ?
ਨਹੀਂ, ਦੇਖੋ, ਇਹ ਚੀਜ਼ ਤਾਂ ਚਾਹੀਦੀ ਤਾਂ ਹੈਗੀ ਆ। ਇਹੀ ਸਾਰਾ ਤਾਂ ਜੇ ਆਪਾਂ ਕਹਿ ਲਈਏ ਫੇਲੀਅਰ ਆਫ the administration ਆ। ਤੇ ਜੇ ਆਪਾਂ ਗੱਲ ਕਰੀਏ ਵੀ ਬੋਟ 'ਚ ਵੀ ਜੇ ਉਹਦੀ ਸਿਟਿੰਗ ਕਪੈਸਿਟੀ ਤਾਂ ਛੇ ਜਾਂ ਪੰਜ ਜਣਿਆਂ ਦੀ ਹੁੰਦੀ ਆ, ਇਹ ਪਹਿਲਾਂ ਹੀ ਚਾਰ ਤਾਂ ਇਹਨਾਂ ਦਾ ਸਟਾਫ ਹੀ ਬਹਿ ਜਾਂਦਾ, ਉਹਦੇ ਵਿੱਚ ਕੀ ਇਹ ਲੈ ਕੇ ਆਉਣਗੇ ਜਾਂ ਕੀ ਲੈ ਕੇ ਜਾਣਗੇ? ਜਿਹੜੀ ਬੋਟ ਇੱਥੇ ਆਲਰੇਡੀ ਹੈਗੀਆਂ, ਉਹ ਸਿਰਫ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਮੈਡੀਕਲ ਫੈਸਿਲਿਟੀਜ਼ ਲਈ ਉਹ ਅੱਗੇ ਜਾਂ ਭੇਜ ਸਕਦੇ ਹਾਂ, ਜਾਂ ਜਿਹੜਾ ਕੋਈ ਫਸਿਆ ਹੋਇਆ ਉਹਨੂੰ ਕੱਢ ਸਕਦੇ ਹਾਂ ਜਿਹੜਾ ਕੋਈ ਕਹੂਗਾ। ਉਸ ਤੋਂ ਐਕਸਟਰਾ ਕੋਈ ਯੂਜ਼ ਨਹੀਂ ਕਰ ਸਕਦੇਗੇ। ਵੀ ਸਾਡੀਆਂ ਵੀ ਲਿਮਿਟੇਸ਼ਨਸ ਆ। ਜਿਹੜੇ ਇੱਥੇ ਬੰਦੇ ਉਹਨਾਂ ਦੇ ਐਨਡੀਆਰਐਫ ਦੇ ਅ, ਇਹ ਹੈਗੇ ਆ, ਉਹਨਾਂ ਨੇ ਇਹੀ ਕਿਹਾਗਾ ਵੀ ਸਾਡੀਆਂ ਲਿਮਿਟੇਸ਼ਨਸ ਆ ਕੁਝ, ਅਸੀਂ ਇੱਕ ਦੋ ਪਿੰਡ ਹੀ ਸਾਨੂੰ ਡਿਪਿਊਟ ਹੋਏ ਆ, ਅਸੀਂ ਉੱਥੋਂ ਤੱਕ ਜਾ ਸਕਦੇ ਆ। ਦੇਖੋ, ਜਦੋਂ ਐਡਮਿਨਿਸਟ੍ਰੇਸ਼ਨ ਫੇਲ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਆਪਦਾ ਕੰਮ ਸ਼ੁਰੂ ਹੁੰਦਾ। ਇਹ ਪੰਜਾਬ ਦੇ ਲੋਕ ਤਾਂ ਵੈਸੇ ਹੀ ਸਾਰੇ ਚੀਜ਼ ਤੇ ਖੜੇ ਹੈਗੇ। ਜੇ ਫਿਰ ਅਸੀਂ ਸਾਨੂੰ ਤੁਹਾਡੀਆਂ ਦੋ ਵੀ ਨਹੀਂ ਚਾਹੀਦੀਆਂ, ਜਿੱਥੇ ਅਸੀਂ ਇੰਨਾ ਕੁਝ ਅਰੇਂਜ ਕਰ ਸਕਦੇ ਆ, ਸਾਰਾ ਪੰਜਾਬ ਸਾਡੇ ਨਾਲ ਖੜਾ ਹੈਗਾ, ਫਿਰ ਅਸੀਂ ਜੇ ਇੱਕ ਅਰੇਂਜ ਕਰ ਸਕਦੇ ਹਾਂ, ਅਸੀਂ ਹੋਰ ਵੀ ਬਹੁਤ ਕੁਝ ਅਰੇਂਜ ਕਰ ਸਕਦੇ ਆ, ਕਿਉਂਕਿ ਪੰਜਾਬ ਪੰਜਾਬ ਨਾਲ ਹਮੇਸ਼ਾ ਖੜਾ ਹੈਗਾ। ਇਹ ਜ਼ਰੂਰਤ ਨਹੀਂ ਕਿ ਪੰਜਾ- ਇਹ ਜਿਹੜੀ ਐਡਮਿਨਿਸਟ੍ਰੇਸ਼ਨ ਹੁੰਦੀ ਆ, ਉਹ ਨਹੀਂ ਪੰਜਾਬ ਨੇ ਪੰਜਾਬ ਦੇ ਲੋਕਾਂ ਨੂੰ ਚਲਾਉਂਦੀ, ਉਲਟਾ ਪੰਜਾਬ ਦੇ ਲੋਕ ਸਰਕਾਰ ਨੂੰ ਚਲਾਉਂਦੇ ਆ ਤੇ ਬਣਾਉਂਦੇ ਆ। ਇਹ ਚੀਜ਼ ਹੁਣ ਦੀ ਮੌਜੂਦਾ ਸਰਕਾਰ ਨੂੰ ਸਮਝਣੀ ਪਊਗੀ।
ਜੀ ਜੀ ਜਦੋਂ ਆ ਕੇਸਰੀ ਝੰਡੇ ਲੱਗੇ ਸੀ, ਦਿੱਲੀ ਦੇ ਵਿੱਚ ਧਰਨਾ ਲੱਗਾ ਸੀ, ਅੰਦੋਲਨ ਚੱਲਿਆ, ਲੰਮਾ ਸਮਾਂ ਚੱਲਿਆ, ਤੇ ਉਦੋਂ ਇਹਨਾਂ ਝੰਡਿਆਂ ਵਾਲਿਆਂ ਨੂੰ ਕੀ ਕਿਹਾ ਜਾਂਦਾ ਸੀ? ਅੱਤਵਾਦੀ, ਵੱਖਵਾਦੀ। ਅੱਜ ਸਰਕਾਰ ਆ ਕੇ ਵੇਖੇ ਕਿ ਇਹ ਅੱਤਵਾਦੀ ਤੇ ਵੱਖਵਾਦੀ ਆ।
ਦੇਖੋ, ਇਹ ਚੀਜ਼ ਤਾਂ ਸਰਕਾਰ ਤਾਂ ਆਪਾਂ ਨੂੰ ਵੈਸੇ ਹੀ ਉਹ ਇਹ ਮੰਨ ਲੈਂਦੇ ਆ ਵੀ ਇਹ ਸੈਪਰੇਟਿਸਟ ਆ। ਜੇ ਆਪਾਂ ਨਿਸ਼ਾਨ ਸਾਹਿਬ ਆਪਾਂ ਨੂੰ ਆਪਣੇ ਗੁਰੂ ਸਾਹਿਬ ਨੇ ਬਖਸ਼ਿਆਗਾ, ਇਹ ਨਾ ਅਸੀਂ ਇਹ ਤੋਂ ਅੱਜ ਮੁਨਕਰ ਹੋਈਏ ਤੇ ਨਾ ਕੱਲ ਮੁਨਕਰ ਹੋਈਏ, ਕਿਉਂਕਿ ਜੇ ਆਪਾਂ ਗੱਲ ਕਰੀਏ, ਬਾਈ ਦੀਪ ਨੇ ਵੀ ਜਦੋਂ ਦਿੱਲੀ ਦੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ ਸੀ, ਉਦੋਂ ਵੀ ਇਹੀ ਸੀਗੀ, ਇਹ ਖਾਲਸਾ ਦੀ ਚੜ੍ਹਦੀ ਕਲਾ ਦੀ ਪ੍ਰਤੀਕ ਆ ਤੇ ਖਾਲਸਾ ਹਮੇਸ਼ਾ ਆਪਦੇ ਨਿਸ਼ਾਨ ਸਾਹਿਬ ਥੱਲੇ ਹੀ ਰਹੂਗਾ, ਤੇ ਉਹੀ ਅੱਜ ਹੋ ਰਿਹਾ ਹੈਗਾ।
ਵਾਰਿਸ ਪੰਜਾਬ ਦੇ ਹੋਰ ਕਿੱਥੇ ਕਿੱਥੇ ਜਾ ਕੇ ਮਦਦ ਕਰ ਰਹੀ ਹੈ ਜੀ?
ਨਹੀਂ, ਵਾਰਸ ਪੰਜਾਬ ਦੀ ਸਾਰੇ ਆ ਜੇ ਆਪਾਂ ਗੱਲ ਕਰੀਏ ਜੀ, ਫਾਜ਼ਿਲਕਾ ਤੋਂ ਲੈ ਕੇ ਸਾਡੇ ਪਠਾਨਕੋਟ ਤੱਕ ਸਾਡੇ ਸਾਰੇ ਜਿਹੜੇ ਵਲੰਟੀਅਰਸ ਆ, ਟੀਮ ਆ ਸਾਡੀ ਬੈਠੀ ਆ, ਤੇ ਸਾਰੇ ਥਾਵਾਂ ਤੇ ਅਸੀਂ ਬੇਸ ਕੈਂਪ ਵੀ ਲਾਏ ਹੋਏ ਆ। ਅਸੀਂ ਉਹਦੇ ਸੋਸ਼ਲ ਮੀਡੀਆ ਤੇ ਆਪਦੇ ਹੈਂਡਲਸ ਤੇ ਵੱਖ-ਵੱਖ ਤੇ ਆਪਦੇ ਜਿੰਨੇ ਸਾਡੇ ਕੈਂਪ ਲੱਗੇ ਆ, ਅਸੀਂ ਸਾਰੇ ਉਸ ਤੇ ਉਹ ਪਬਲਿਸ਼ ਕੀਤੇ ਹੋਏ ਆ ਜੀ।
ਜੀ, ਬਾਈ ਦੀਪ ਸਿੱਧੂ ਨੇ ਜਦੋਂ ਕਿਸਾਨ ਅੰਦੋਲਨ ਵੇਲੇ ਦਿੱਲੀ ਆਵਾਜ਼ ਬੁਲੰਦ ਕੀਤੀ, ਝੰਡਾ ਚੁੱਕਿਆ, ਆਪਣਾ ਲਗਜ਼ਰੀ ਜੀਵਨ ਛੱਡਿਆ, ਉਦੋਂ ਉਹਨੇ ਬਹੁਤ ਸਾਰੇ ਸੁਪਨੇ ਵੇਖੇ ਸੀ। ਉਹਨਾਂ ਸੁਪਨਿਆਂ ਦੇ ਮੁਤਾਬਕ ਜਿਹੜਾ ਅੱਜ ਤੁਸੀਂ ਕੰਮ ਕਰ ਰਹੇ ਹੋ, ਜਿਵੇਂ ਸਰਕਾਰ ਦਾ ਫੇਲੀਅਰ ਹੈ, ਮਾਨ ਸਾਹਿਬ ਖੁਦ ਆਏ ਸੀ, ਮਾਨ ਸਾਹਿਬ ਨੂੰ ਵੀ ਲੋਕਾਂ ਨੇ ਕਿਹਾ ਕਿ ਤੁਹਾਡੀ ਇੱਥੇ ਸਾਡੇ ਵਿੱਚ ਲੋੜ ਨਹੀਂ ਹੈ। ਤੇ ਇੱਕ ਉਹ ਲੋਕ ਜਿਹੜੇ ਰਸਤੇ ਦੇ ਵਿੱਚ ਜਿਹੜਾ ਹੈਗਾ ਕਿ ਮੁਸ਼ਕਲਾਂ ਉਹ ਆ ਰਹੀਆਂ ਕਿ ਜਿੱਥੋਂ ਤੱਕ ਜਿਵੇਂ ਤੁਸੀਂ ਆਪਣੀ ਬੋਟ ਲੈ ਕੇ ਆਏ ਹੋ, ਤੁਸੀਂ ਉੱਥੋਂ ਤੱਕ ਜਾਓਗੇ ਨਾਲ ਜਿੱਥੇ ਡਿਵਾਈਡ ਕੀਤਾ ਜਾਣਾ ਹੈ ਰਾਸ਼ਨ, ਪਰ ਬਹੁਤ ਸਾਰੇ ਲੋਕ ਹੈ ਕਿ ਰਸਤੇ ਦੇ ਵਿੱਚ ਜਿਹੜੀਆਂ ਚੀਜ਼ਾਂ, ਜਿਵੇਂ ਹੁਣ ਲੋਕ ਤੂੜੀ, ਹਰਾ ਚਾਰਾ ਉਹ ਲਾਹ ਕੇ ਮੁੜ ਗਏ ਹੈ, ਹੋਰ ਲੋਕ ਆ ਰਹੇ ਜਿਹਨੂੰ ਪਤਾ ਹੀ ਨਹੀਂ ਕਿ ਜਾਣਾ ਕਿੱਥੇ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਅਸੀਂ ਤਾਂ ਜਦੋਂ ਤੋਂ ਇੱਥੋਂ ਮੈਂ ਜਿਵੇਂ ਅੱਜ ਸਵੇਰ ਤੋਂ ਜਦੋਂ ਅਸੀਂ ਪਹੁੰਚੇ ਉਦੋਂ ਪਤਾ ਲੱਗਿਆ, ਜਾਂ ਰਸਤੇ 'ਚ ਵੀ ਅਸੀਂ ਸਭ ਨੂੰ ਕਿਹਾ ਵੀ ਭਾਈ ਵੇਟ ਕਰਿਓ। ਦੇਖੋ, ਇਹਨੂੰ ਆਪਾਂ ਨੂੰ ਹਫਲੇ ਪੈਣ ਦੀ ਲੋੜ ਨਹੀਂ ਗੀ, ਕਿਉਂਕਿ ਜਿਹੜੇ ਆਪਣੇ ਪਰਿਵਾਰ ਹੀ ਇੱਥੇ ਜਾਂ ਪਿੰਡ ਡੁੱਬੇ ਹੋਏ ਆ ਉਹ ਆਪਣੇ ਹੀ ਆ, ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਪੈਣੀ ਆ। ਜੇ ਅੱਜ ਆਪਾਂ ਕੁਛ ਸਮਾਨ ਨਾਲ ਉਹਨਾਂ ਦੀ ਮਦਦ ਕਰ ਸਕਦੇ ਹਾਂ, ਪਰ ਜਦੋਂ ਇਹ ਪਾਣੀ ਉਤਰੂਗਾ ਉਸ ਤੋਂ ਬਾਅਦ ਇਹਨਾਂ ਨੂੰ ਮੇਨ ਲੋੜ ਹੋਊਗੀ। ਅਸੀਂ ਇਹੀ ਅਪੀਲ ਕਰਦੇ ਹਾਂ ਵੀ ਆਪਾਂ ਨੂੰ ਇੰਨੀ ਹਫਲੇ ਪੈਣ ਦੀ, ਕਾਹਲੇ ਚੱਲਣ ਦੀ ਲੋੜ ਨਹੀਂ, ਇਹ ਠਰਮੇ ਨਾਲ ਕਰਨ ਵਾਲਾ ਕੰਮ ਆ। ਵੀ ਆਪਾਂ ਨੂੰ ਇਹ ਤੋਂ ਬਾਅਦ ਜਿਹੜੇ ਪਿੰਡਾਂ 'ਚ ਪਾਣੀ ਚੜਿਆ ਜਾਂ ਉਹਨਾਂ ਦੀ ਫਸਲਾਂ ਖਰਾਬ ਹੋਈਆਂ, ਆਪਾਂ ਨੂੰ ਉਦੋਂ ਇਹਨਾਂ ਦੀ ਹੈਲਪ ਦੀ ਮੇਨ ਲੋੜ ਹੋਊਗੀ। ਜਿਵੇਂ ਆਪਾਂ ਨੂੰ ਇੱਕ ਇੱਕ ਪਿੰਡ ਨੂੰ ਅਡਾਪਟ ਕਰਨਾ ਪਊਗਾ, ਉਸ ਜਿਹੜਾ ਫਾਰਮੂਲਾ ਆਪਾਂ ਉਸ ਤੇ ਚੱਲੀਏ ਵੀ ਇਹਨਾਂ ਨਾਲ ਕਿਵੇਂ ਆਪਾਂ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਨੀਆਂ, ਕਿਵੇਂ ਉਹਨਾਂ ਨੂੰ ਰੇਹ ਸਪਲਾਈ ਕਰਨੀ ਆ, ਕਿਵੇਂ ਜਿਹੜੀ ਫੀਡ ਦੇਣੀ ਪਊਗੀ, ਜਿਹੜੀ ਕੈਟਲ ਨੂੰ ਫੀਡ ਆ, ਇਹ ਸਾਰਾ ਚੀਜ਼ਾਂ ਆਪਾਂ ਨੂੰ ਇੱਕ ਸਿਸਟਮੈਟਿਕ ਹੋ ਕੇ ਚੱਲਣਾ ਪੈਣਾਗਾ, ਕਿਉਂਕਿ ਜੇ ਆਪਾਂ ਸਿਸਟਮੈਟਿਕ ਹੋਵਾਂਗੇ ਤਾਂ ਹੀ ਆਪਾਂ ਆਪਣੇ ਜਿਹੜੇ ਪਰਿਵਾਰ ਪਿੰਡ ਇੱਥੇ ਡੁੱਬੇ ਹੋਏ ਆ ਉਹਨਾਂ ਨੂੰ ਆਪਾਂ ਇਸ ਚੀਜ਼ ਚੋਂ ਮੋਢੇ ਨਾਲ ਮੋਢਾ ਲਾ ਕੇ ਹੀ ਕੱਢ ਸਕਦੇ ਹਾਂ।
ਜਿਹੜੇ ਹੁਣ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਸ਼ਰਧਾ ਦੇ ਨਾਲ ਦਵਾਈਆਂ ਲੈ ਕੇ ਆ ਰਹੇ ਆ, ਪਾਣੀ ਲੈ ਕੇ ਆ ਰਿਹਾ, ਹਰ ਤਰ੍ਹਾਂ ਦਾ ਰਾਸ਼ਨ ਜਿਹੜਾ ਇੱਥੇ ਮੁਹੱਈਆ ਕਰਾਤਾ। ਰਾਸ਼ਨ ਦੇ ਤੁਸੀਂ ਵੇਖੋ ਢੇਰਾਂ ਦੇ ਢੇਰ ਲੱਗੇ ਪਏ ਪਿਛਲੇ ਪਾਸੇ ਵੀ, ਪਰ ਉਹ ਕਹਿੰਦੇ ਹੁਣ ਪਹੁੰਚਾਈਏ ਕਿਵੇਂ ਕਿ ਰਸਤੇ ਹੀ ਟੁੱਟ ਗਏ, ਲਿੰਕ ਹੀ ਟੁੱਟ ਗਏ ਪਿੰਡਾਂ ਦੇ। ਉਹ ਤਾਂ ਪ੍ਰਬੰਧ ਸਰਕਾਰ ਨੇ ਕਰਨਾ ਸੀ ਨਾ, ਲੋਕਾਂ ਦੇ ਰਾਸ਼ਨ ਦੇ ਢੇਰ ਲਾਤੇ, ਕਮੀ ਨਹੀਂ ਛੱਡੀ ਪੰਜਾਬੀਆਂ ਦਾ, ਪੰਜਾਬੀਆਂ ਦੇ ਨਾਲ ਖੜ ਗਏ ਵੀ ਅਸੀਂ ਪੰਜਾਬ ਦੇ ਨਾਲ ਆ।
ਦੇਖੋ, ਸਰਕਾਰ ਦਾ ਕੰਮ ਹੈ ਇਹ ਸਾਰਾ ਕੁਝ ਕਰਨਾ, ਪਰ ਜਿਵੇਂ ਸਾਡੀ ਐਡਮਿਨਿਸਟ੍ਰੇਸ਼ਨ ਨਾਲ ਵੀ ਸਵੇਰ ਮੇਰੀ ਗੱਲ ਹੋਈ ਸੀਗੀ ਵੀ ਉਹ ਪਿੰਡਾਂ ਤੱਕ ਆਪਣਾ ਪਹੁੰਚਦਾ ਨਹੀਂ, ਉਹਨਾਂ ਦਾ ਜਵਾਬ ਸੀ ਨਹੀਂ ਜੀ, ਪਿੰਡਾਂ ਵਾਲਿਆਂ ਕੋਲੇ ਤਾਂ ਮਹੀਨੇ ਮਹੀਨੇ ਦਾ ਰਾਸ਼ਨ ਪਹਿਲਾਂ ਹੀ ਇਕੱਠਾ, ਉਹਨਾਂ ਨੇ ਤਾਂ ਆਪਦੀ ਜੇ ਮੈਂ ਕਹੂੰਗਾ ਕਾਗਜ਼ੀ ਕਾਰਵਾਈ ਪੂਰੀ ਕਰ ਲਈ ਹੈਗੀ ਸਿਰਫ ਦੱਸਣ ਨੂੰ, ਤੇ ਉਹੀ ਹੁਣ ਉਹਨਾਂ ਦੇ ਉੱਪਰ ਬੈਠ ਕੇ ਚੰਡੀਗੜ੍ਹ ਬੈਠ ਕੇ ਵੱਡੇ ਅਫਸਰ ਸਟੇਟਮੈਂਟਾਂ ਦੇ ਦੇਣਗੇ ਇੱਕ ਦੋ ਦਿਨਾਂ ਤੱਕ ਵੀ ਜੀ ਅਸੀਂ ਹੈਲਪ ਕੀਤੀ। ਹੈਲਪ ਕੀ ਕੀਤੀ ਆ? ਗਰਾਊਂਡ ਜ਼ੀਰੋ ਆ ਮੈਂ ਕਹੂੰਗਾ, ਇੱਥੇ ਆ ਕੇ ਪਤਾ ਲੱਗਦਾ ਕਿਵੇਂ ਆ, ਕਿਉਂ ਨਹੀਂ ਹੁਣ ਆਉਂਦੇ ਇੱਥੇ, ਕਿਵੇਂ ਉਹ ਸਿਰਫ ਆਪਦੇ ਕਿਸ਼ਤੀਆਂ 'ਚ ਬਹਿ ਕੇ ਫੋਟੋਆਂ ਕਰਾਉਣ ਨੂੰ ਆਗੇ। ਹੁਣ ਅੱਗੇ ਆਉਣ ਨਾ, ਉਹ ਤਾਂ ਸਵੇਰ ਸਵੇਰ ਆਉਂਦੇ ਆ ਜਾਂ ਕਿਸੇ ਟਾਈਮ ਆਉਂਦੇ ਆ ਕਿ ਇਕੱਠੇ ਹੋ ਕੇ ਆਪਦਾ ਉਹਨਾਂ ਕੋਲੇ ਚੈਨਲਸ ਆਪਦੇ ਹੈਗੇ ਆ, ਸਾਰਾ ਮੀਡੀਆ ਆਪਦਾ ਹੈਗਾ, ਉਸ ਤਰੀਕੇ ਨਾਲ ਉਹ ਆਪਦੇ ਆਪ ਨੂੰ ਪ੍ਰਮੋਟ ਕਰਦੇ ਨਹੀਂ। ਪਰ ਜੇ ਮੈਂ ਅੱਜ ਗੱਲ ਕਰਾਂ ਵੀ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਇਹ ਚੀਜ਼ ਉਹਨਾਂ ਦੀ ਸਮਝਦੇ ਆ।
ਤੇ ਉਹਨਾਂ ਨੂੰ ਕਿਵੇਂ ਇੱਥੋਂ ਫਟਕਾਰ ਪੈ ਰਹੀ ਹੈ ਤੇ ਕਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਨੂੰ ਭਲੀ ਭਾਤੀ ਪਤਾ ਹੁਣ।
ਜਿਵੇਂ ਕਹਿੰਦੇ ਐਸੇ ਪੰਜਾਬ ਦੇ ਹਮਦਰਦੀ ਅਸੀਂ ਕਹਿ ਦਿੰਦੇ ਆ, ਅੱਜ ਦਿੱਲੀ ਦੇ ਮੁੱਖ ਮੰਤਰੀ ਆਏ ਆ ਕੇਜਰੀਵਾਲ ਜੀ, ਦੇ ਦੌਰਾ ਕਰ ਰਹੇ ਆ ਪ੍ਰਭਾਵਿਤ ਦਾ, ਲੱਗਦਾ ਵੀ ਕੁਝ ਦੇ ਕੇ ਜਾਣਗੇ, ਕੋਈ ਪੈਕੇਜ ਲਿਆਏ ਹੋਣਗੇ?
ਉਹ ਯਾਰ ਨਹੀਂ, ਦੇਖੋ ਪੈਕੇਜ ਕੀ, ਉਹ ਤਾਂ ਬੁੱਧੂ ਬਣਾਉਣ ਆਏ ਆ। ਜਿਵੇਂ ਆ ਪਰਸੋਂ ਇੱਥੇ ਮੁੱਖ ਮੰਤਰੀ ਬਣਾ ਕੇ ਗਿਆ ਹੈਗਾ, ਉਹ ਕੀ ਬਣਾ ਕੇ ਗਿਆ ਵੀ ਪਿੰਡ ਪਹਿਲਾਂ ਹੀ ਕੈਪਚਰ ਕਰ ਲਿਆ ਉਹਨਾਂ ਨੇ। ਆਪਦੇ ਜਿਹੜੇ ਦਿਖਾਉਣ ਦੇ ਜਿਹੜਾ ਨਾਟਕਬਾਜ਼ੀ ਉਹ ਕਰਦਾ, ਉਹੀ ਉਹਨਾਂ ਨੇ ਦਿਖਾਈ ਆ ਵੀ ਆਪਦੇ ਹੀ ਲਿਆ ਕੇ ਲੋਕ ਪਿੰਡ 'ਚ ਦਿਖਾਤੇ, ਰੋ ਪਏ, ਉਹਨਾਂ ਦੀ ਮਦਦ ਕਰਤੀ। ਜਿਹੜੇ ਐਕਚੁਅਲ ਪਿੰਡ ਵਾਲੇ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਪਹਿਲਾਂ ਹੀ ਕੈਪਚਰ ਕਰ ਲਿਆ ਸੀਗਾ। ਤੇ ਜਿਹੜੀ ਉਦੋਂ ਤਾਂ ਇੱਥੇ ਐਡਮਿਨਿਸਟ੍ਰੇਸ਼ਨ ਦੀਆਂ ਚਾਰ ਵੋਟਾਂ ਸੀ ਪਰਸੋਂ ਤਾਂ, ਤੇ ਅੱਜ ਉਹ ਕੱਢ ਕੇ ਲੈ ਗਏ ਤੇ ਇੱਕ ਉਹਨਾਂ ਦੀ ਬੰਦ ਪਈ ਆ। ਕਹਿੰਦੇ ਜੀ ਇਹ ਸਾਡੀ ਤਾਂ ਚੱਲਣ ਯੋਗ ਹਾਲਤ 'ਚ ਹੀ ਨਹੀਂ ਹੈਗੀ ਗੀ। ਫਿਰ ਜੇ ਚੱਲਣ ਯੋਗ ਹਾਲਤ 'ਚ ਨਹੀਂ ਤਾਂ ਉਹਨੂੰ ਲੈ ਕੇ ਕਿਉਂ ਆਏ ਹੋ ਇੱਥੇ, ਸਾਨੂੰ ਬੁੱਧੂ ਬਣਾਉਣ ਨੂੰ ਹੋਗੇ? ਇਹ ਚੀਜ਼ਾਂ ਦੇਖੋ, ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਸਭ ਸਮਝ ਚੁੱਕੇ ਆ ਤੇ ਇਹ ਸਮਝ ਕੇ ਲੋਕ ਆਪ ਮੁਹਾਰੇ ਹੋ ਗਏ ਆ। ਪੰਜਾਬ ਦੇ ਲੋਕੀ, ਜੇ ਪੰਜਾਬ ਦੀ ਆਵਾਮ ਆਪਦੇ ਪੰਜਾਬ ਨਾਲ ਹਮੇਸ਼ਾ ਖੜੀ ਆ। ਗੁਰੂ ਸਾਹਿਬ ਨੇ ਆਪਾਂ ਨੂੰ ਇਹ ਫਲਸਫਾ ਦਿੱਤਾ ਵੀ ਆਪਾਂ ਆਪਣਿਆਂ ਨਾਲ ਖੜਨਾ ਤੇ ਆਪਾਂ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਣਾ, ਉਹੀ ਅੱਜ ਇੱਥੇ ਪ੍ਰਤੱਖ ਦੇਖਣ ਨੂੰ ਮਿਲ ਰਿਹਾ ਹੈਗਾ।
ਸਿੱਧੂ ਸਿੱਧੂ ਸਾਹਿਬ, ਇਹ ਜਿਹੜੀ ਬੋਟ ਲੈ ਕੇ ਆਏ ਹੋ, ਇਹਦੀ ਕੀਮਤ ਕਿੰਨੀ ਹੈ ਔਰ ਇਹ ਤੁਹਾਨੂੰ ਕੀ ਜ਼ਰੂਰਤ ਪਈ ਕਿ ਸਰਕਾਰ ਦਾ ਫੇਲੀਅਰ ਹੈ ਕਿ ਵੋਟਾਂ ਤੁਹਾਨੂੰ ਆਪ ਨੂੰ ਲਿਆਉਣੀਆਂ ਪੈ ਰਹੀਆਂ? ਸੀਐਮ ਸਾਹਿਬ ਦੇ ਤਾਂ ਬਹੁਤ ਵੱਡੇ ਦਾਅਵੇ ਸੀ ਕਿ ਹੈਲੀਕਾਪਟਰ ਦੇ ਦਿਆਂਗੇ, ਵੋਟਾਂ ਦੇ ਦਿਆਂਗੇ, ਕੁਕੜੀ ਦੇ ਆਂਡੇ ਤੇ ਫਲਾਣਾ, ਤੇ ਜਿਵੇਂ ਚੁਟਕਲੇਬਾਜ਼ੀ ਕਰਦੇ ਨੇ, ਇਹਦੇ ਤੇ ਤੁਹਾਡਾ ਕੀ ਆਨਸਰ ਹੈ? ਵੋਟ ਦੀ ਕੀਮਤ ਔਰ ਆਪਦੇ ਕੋਲੋਂ ਲਿਆਉਣੀਆਂ ਪੈ ਰਹੀਆਂ, ਕਿ ਸਰਕਾਰ ਦਾ ਫੇਲੀਅਰ ਹੈ?
ਨਹੀਂ, ਦੇਖੋ ਇਹ ਚੀਜ਼ ਦਾ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੇ ਐਨਡੀਆਰਐਫ ਦੀਆਂ ਦੋ ਵੋਟਾਂ, ਤੀਸਰੀ ਜਿਹੜੀ ਇੱਥੋਂ ਦੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਵੋਟ ਆ, ਉਹ ਕਹਿੰਦੇ ਸਾਡੀ ਚੱਲਣਯੋਗ ਹਾਲਤ 'ਚ ਨਹੀਂ। ਤੇ ਇਹ ਬੋਟ ਅਸੀਂ, ਜੇ ਮੈਂ ਗੱਲ ਕਰਾਂ, ਅਸੀਂ ਬਾਏ ਨਹੀਂ ਕੀਤੀ, ਅਸੀਂ ਖਾਲਸਾ ਏਡ ਵਾਲਿਆਂ ਤੋਂ ਹੈਲਪ ਲਈ ਹੈਗੀ, ਉਹਨਾਂ ਨੇ ਸਾਨੂੰ ਇਹ ਬੋਟ ਅਰੇਂਜ ਕਰਾ ਕੇ ਦਿੱਤੀ ਹੈਗੀ। ਕਿਉਂਕਿ ਜੇ ਆਪਣੀਆਂ ਦੇਖੀਏ ਬਹੁਤ ਆਰਗੇਨਾਈਜੇਸ਼ਨਸ ਆ ਪੰਜਾਬ 'ਚ ਜਿਹੜੀਆਂ ਕੰਮ ਕਰ ਰਹੀ, ਪਰ ਜੇ ਆਪਾਂ ਕਹਿ ਲਈਏ ਜਜ਼ਬਾ ਬਹੁਤ ਆ ਪੰਜਾਬੀਆਂ 'ਚ।
ਪਰਸੋਂ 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 ਭਗਵੰਤ ਮਾਨ ਇੱਥੇ ਆਇਆ, ਸੱਤ ਵੋਟਾਂ ਇਹ ਆਈਆਂ ਵਾ ਔਰ ਇੱਕ ਦਿਨ ਪਹਿਲਾਂ ਸ਼ਾਮ ਨੂੰ ਆ ਗਈਆਂ, ਅਸੀਂ ਇੱਥੇ ਹੀ ਸੀ। ਉਹਨਾਂ ਨੇ ਆ ਕੇ ਸਾਰੀ ਤਿਆਰੀ ਕਰਨੀ ਸ਼ੁਰੂ ਕਰਤੀ। ਪਰਸੋਂ ਭਗਵੰਤ ਮਾਨ ਜਦੋਂ ਆਇਆ ਤੇ ਅੱਠ ਵਜੇ ਇਸ ਰਸਤੇ ਤੇ ਪੁਲਿਸ ਹੀ ਪੁਲਿਸ ਲੱਗ ਗਈ, ਕਿਸੇ ਨੂੰ ਇੱਧਰ ਆਉਣਾ ਜਾਣਾ ਬੰਦ ਕਰਤਾ। ਆ ਲੰਗਰਾਂ ਦੇ ਜਿਹੜੇ ਬੈਨਰ ਲੱਗੇ ਸੀ ਲੋਕਾਂ ਦੇ, ਉਹ ਵੀ ਲੁਹਾਤੇ ਉਹਨਾਂ ਨੇ। ਔਰ ਜਿਹੜਾ ਰਾਸ਼ਨ ਲੋਕ ਲੈ ਕੇ ਆਏ, ਉਹਨਾਂ ਨੂੰ ਪਿੱਛੇ ਹਸੈਨੀ ਵਾਲੇ ਤੋਂ ਪਿੱਛੇ ਮੋੜਤਾ। ਆਖਰਕਾਰ ਉਹ ਲੋਕ ਪਰੇਸ਼ਾਨ ਹੋਏ ਚਾਰ ਵਜੇ ਤੱਕ। ਇੱਥੇ ਬਾਰਾਂ ਵਜੇ, ਇੱਕ ਵਜੇ ਭਗਵੰਤ ਮਾਨ ਆਇਆ ਤੇ ਢਾਈ ਤਿੰਨ ਤਿੰਨ ਘੰਟੇ ਉਹਨੇ ਵੋਟਾਂ ਦੇ ਉੱਤੇ, ਜਿਹੜੀਆਂ ਸਰਕਾਰੀ ਵੋਟਾਂ ਸੀ, ਫੋਟੋਆਂ ਖਿੱਚੀਆਂ, ਬਸ ਵੀਡੀਓ ਬਣਾਈਆਂ। ਜਿਹੜੀ ਉਹ ਬੀਬੀ ਨੇ ਡਰਾਮਾ ਕੀਤਾ ਨਾ ਰੋ ਕੇ, ਉਹ ਵੀ ਇਸੇ ਪਿੰਡ 'ਚ ਕੀਤਾ। ਪਿੰਡ ਵਾਲੇ ਟੋਟਲ ਵਿਰੋਧ ਕਰ ਰਹੇ ਸੀ, ਅਸੀਂ ਕੋਲੇ ਸੀ, ਔਰ ਪਿੰਡ ਵਾਲਿਆਂ ਨੂੰ ਧੱਕ ਕੇ ਪ੍ਰਸ਼ਾਸਨ ਨੇ ਪਾਸੇ ਕਰਤਾ। ਪੇਡ ਬੰਦੇ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਖਲਿਆਰ ਕੇ ਉਹਨਾਂ ਨੂੰ ਸ਼ੋਅ ਕੀਤਾ ਕਿ ਪਿੰਡ ਵਾਲਿਆਂ ਨਾਲ ਭਗਵੰਤ ਮਾਨ ਦੀ ਗੱਲਬਾਤ ਹੋਈ।
ਤੇ ਬਾਬਾ ਜੀ, ਉਹ ਜਿਹੜੀ ਬੀਬੀ ਹੈ, ਉਹਨਾਂ ਦੀ ਮੈਂ ਹੁਣੇ ਇੰਟਰਵਿਊ ਕਰ ਰਿਹਾ ਸੀ।
ਮੈਂ
ਕੋਈ ਚੇਅਰਮੈਨ ਆਏ ਨੇ ਸੰਗਰੂਰ ਤੋਂ, ਆਏ ਸਰਕਾਰ ਵੱਲੋਂ ਨੇ, ਔਰ ਉਹ ਬੀਬੀ ਪਿੱਛੇ ਪਿੱਛੇ ਲੁਕਦੀ ਫਿਰਦੀ ਸੀ, ਉਹ ਬੀਬੀ ਹੁਣ ਵੀ ਇੱਥੇ ਫਿਰ ਰਹੇ ਨੇ।
ਹੁਣ ਵੀ ਹੁਣ ਵੀ ਅੱਜ ਵੀ ਆਈ ਉਹ।
ਹਾਂਜੀ ਹਾਂਜੀ, ਗੱਲ ਕੁਐਸਚਨ ਲੈ ਲਓ। ਉਹ ਬੀਬੀ ਹੁਣ ਵੀ ਇੱਥੇ ਹੀ ਘੁੰਮ ਰਹੇ ਨੇ ਔਰ ਮੈਂ ਉਹਨਾਂ ਦੀ ਇੰਟਰਵਿਊ ਕਰਨ ਲੱਗਾ ਚੇਅਰਮੈਨ ਸਾਹਿਬ ਦੀ, ਤੇ ਬੀਬੀ ਪਿੱਛੇ ਪਿੱਛੇ ਹੋ ਰਹੇ ਸੀ, ਕਿਉਂਕਿ ਬੀਬੀ ਜੀ ਮੈਨੂੰ ਲੱਗਦਾ ਸ਼ਰਮਿੰਦਾ ਮਹਿਸੂਸ ਕਰ ਰਹੇ। ਇਹ ਭਗਵੰਤ ਮਾਨ ਜੀ ਜਿਹੜਾ ਰੋ ਰਹੇ ਸੀ, ਇਹ ਤੁਹਾਡੇ ਇਕੱਲੀ ਡਰਾਮੇਬਾਜ਼ੀ ਸੀ ਜਾਂ ਬਹੁਤ ਜ਼ਿਆਦਾ ਉਹਨਾਂ ਨੂੰ ਵਿਰਾਗ ਆ ਰਿਹਾ ਸੀ ਪੰਜਾਬ ਪ੍ਰਤੀ?
ਭਗਵੰਤ ਮਾਨ ਇੱਕ ਕਲਾਕਾਰ ਆ, ਕਲਾਕਾਰੀ ਵਿੱਚ ਕਈ ਵਾਰੀ ਅੱਖਾਂ ਚੋਂ ਅੱਥਰੂ ਵਿਖਾਉਣੇ ਪੈਂਦੇ ਡਰਾਮੇਬਾਜ਼ੀ ਕਰਕੇ।
ਹਾਂਜੀ,
ਉਹੋ ਹੀ ਚੀਜ਼ ਉਹ ਅੱਜ ਪੰਜਾਬ ਦੇ ਲੋਕਾਂ ਦੇ ਨਾਲ, ਮੈਂ ਕਹੂੰ ਇਹ ਕੁਝ ਮਜ਼ਾਕ ਕਰ ਰਿਹਾ ਉਹ ਇੱਕ ਤਰੀਕੇ ਨਾਲ। ਲੋਕ ਡੁੱਬ ਰਹੇ ਆ, ਨੀਰੋ ਬੰਸਰੀ ਵਜਾ ਰਿਹਾ ਹਨਾ, ਇਹ ਸੜ ਰਹੇ ਲੋਕ ਵਿਚਾਰੇ ਡੁੱਬ ਰਹੇ ਆ, ਉਹ ਆ ਕੇ ਇੱਥੇ ਪਿਕਨਿਕ ਮਨਾ ਰਿਹਾ ਉਹ। ਚਾਹੀਦਾ ਇਹ ਸੀ ਕਿ ਚਲੋ ਯਾਰ ਪਹਿਲਾਂ ਨਹੀਂ ਕੁਝ ਕਰ ਸਕੀ ਸਰਕਾਰ, ਹੁਣ ਹੀ ਹਰ ਜਗ੍ਹਾ ਦੇ ਉੱਤੇ ਸਰਕਾਰ ਸਰਕਾਰ ਵੱਲੋਂ ਕੈਂਪ ਲਾਏ ਜਾਂਦੇ, ਇਹਨਾਂ ਲੋਕਾਂ ਨੂੰ ਕੱਢ ਕੇ ਕੈਂਪਾਂ ਦੇ ਵਿੱਚ ਛੱਡਿਆ।
ਇੱਥੇ ਵੀ ਜਿਵੇਂ ਪਿੰਡ ਫਸੇ ਆ, ਲੋਕ ਕਿੰਨੇ ਫਸੇ, ਇੱਕ ਪਿੰਡ ਨੂੰ ਇੱਕ ਵੋਟ ਚਾਹੀਦੀ ਸੀ, ਇੱਕ ਵੋਟ ਇਕੱਲੇ ਪਿੰਡ ਬਾਰਾਂ ਪਿੰਡਾਂ ਦੇ ਇੱਥੇ ਬਾਰਾਂ ਵੋਟਾਂ ਚਾਹੀਦੀਆਂ ਸੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਪਿੰਡ ਫਸੇ ਹੋਏ ਆ।
ਇਹਨਾਂ ਕੋਲ ਹਰਾ ਚਾਰਾ ਹੈ ਨਹੀਂ ਗਾ। ਇਹ ਕਹਿੰਦੇ
ਕੱਲ ਕੱਲ ਇਹ ਲੋਕ ਵਿਚਾਰੇ ਜਿਹੜੀ ਹੱਥ ਨਾਲ ਚਲਾਉਣ ਵਾਲੀ ਬੇੜੀ ਹੁੰਦੀ ਦੂਜੀ, ਉਹ ਸਵੇਰੇ ਨੌ ਵਜੇ ਸ਼ੁਰੂ ਕੀਤਾ ਉਹਨੇ, ਇੱਥੋਂ ਲੈ ਕੇ ਗਏ ਰਾਸ਼ਨ ਥੋੜਾ ਬਹੁਤਾ ਲੋਕਾਂ ਤੋਂ, ਤੇ ਰਾਤ ਨੌ ਵਜੇ ਪਹੁੰਚੇ ਹੋ, ਖਿੱਚ ਖਿੱਚ ਕੇ ਪੈਰ ਉਹਨਾਂ ਦੇ ਗਲ ਗਏ। ਜੇ ਸਰਕਾਰ ਲੋਕਾਂ ਦੀਆਂ ਵੋਟਾਂ ਨਾਲ ਬਾਨਵੇਂ ਤੋਂ ਪਚਾਨਵੇਂ ਛਿਆਨਵੇਂ ਐਮਐਲਏ ਬਣਾ ਸਕਦੀ ਆ, ਇਹਨਾਂ ਲੋਕਾਂ ਦੀ ਟੈਕਸਾਂ ਦੇ ਵਿੱਚੋਂ ਤਨਖਾਹਾਂ ਜਾਂਦੀਆਂ, ਇਹਨਾਂ ਲੋਕਾਂ ਦੀ ਕਮਾਈ ਦੇ ਵਿੱਚੋਂ ਸਰਕਾਰ ਐਸ਼ ਪ੍ਰਸਤੀ ਕਰਦੀ ਆ, ਤੇ ਸਰਕਾਰ ਅੱਜ ਇਹਨਾਂ ਡੁੱਬਦੇ ਲੋਕਾਂ ਨੂੰ ਬਚਾਉਣ ਦੇ ਲਈ ਵੋਟਾਂ ਵੀ ਦੇ ਸਕ ਦੇਣੀਆਂ ਚਾਹੀਦੀਆਂ ਸੀ, ਪਲੱਸ ਇਹਨਾਂ ਦੇ ਕੈਂਪ ਲਾ ਕੇ ਬਾਹਰ ਇਹਨਾਂ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਣਾ ਚਾਹੀਦਾ ਸੀ। ਇਹਨਾਂ ਦੇ ਮਾਲ ਡੰਗਰ ਇੱਕ ਜਗ੍ਹਾ ਤੇ ਸਰਕਾਰ ਪ੍ਰਬੰਧ ਕਰਦੀ, ਹਰੇਕ ਜ਼ਿਲ੍ਹੇ ਦਾ ਡੀਸੀ ਕੀ ਉਹ ਤਨਖਾਹਾਂ ਲੈਣ ਨੂੰ ਆ ਜਾਂ ਸੱਚ ਬੋਲਣ ਵਾਲੇ? ਕੱਲ ਮੈਂ ਕਹਿੰਦਾ ਬਹੁਤ ਸਾਰੀਆਂ ਸੰਸਥਾਵਾਂ ਦੇ ਬੈਨਰ ਲਵਾਤੇ ਲੰਗਰ ਦੇ ਇਹਨਾਂ ਨੇ, ਜਿਹੜਾ ਲੰਗਰ ਗੁਰੂ ਨਾਨਕ ਨੇ ਚਲਾਇਆ ਉਹ ਲੰਗਰ ਦੇ ਬੈਨਰ ਲਵਾਤੇ, ਜਿਹੜੇ ਲੰਗਰ ਦੇ ਨਾਲ ਇਹ ਲੋਕ ਅੱਜ ਤੁਸੀਂ ਦੇਖ ਰਹੇ ਆ ਕਿਵੇਂ ਲੋਕ ਰਾਸ਼ਨ ਲੈ ਕੇ ਆ ਰਹੇ ਆ। ਸਰਕਾਰੀ ਗੱਡੀ ਕੋਈ ਨਜ਼ਰ ਆਈ ਇੱਥੇ? ਤੇ ਸਰਕਾਰ ਸਿਰਫ ਫੋਟੋਆਂ ਖਿਚਾ ਕੇ ਆਪਣੇ ਆਪ ਨੂੰ ਦਿਖਾ ਰਹੀ ਆ ਕਿ ਅਸੀਂ ਬੜਾ ਹੜ੍ਹ ਪੀੜਤਾਂ ਲਈ ਕੰਮ ਕਰ ਰਹੇ ਆ।
ਜਿਹੜਾ ਪਾਣੀ ਆਇਆ ਇੰਨਾ ਜ਼ਿਆਦਾ, ਕਹਿੰਦੇ ਸਰਕਾਰ ਦਾ ਵੀ ਫੇਲੀਅਰ ਹੈ, ਜਾਣ ਕੇ ਛੱਡਿਆ ਜਾ ਰਿਹਾ ਹੈ, ਕਿਉਂਕਿ ਜਿਹੜੇ ਕਿਸਾਨ ਯੂਨੀਅਨ ਸੀ ਜਾਂ ਆਮ ਲੋਕ ਸੀ, ਇੱਕ ਉਹਨਾਂ ਨੇ ਲੈਂਡ ਪੂਲਿੰਗ ਤੋਂ ਰੋਕਿਆ। ਹੁਣ ਇਹ ਸਰਕਾਰੀ ਜਿਹੜੇ ਆਪਣੇ ਜ਼ਮੀਨਾਂ ਪਿੰਡ ਦੀਆਂ ਪੰਚਾਇਤੀ ਉਹਨਾਂ ਤੇ ਅੱਖ ਰੱਖ ਲਈ ਹੈ। ਕੁਛ ਜਿਹੜੇ ਖੇਤੀ ਕਾਨੂੰਨ ਵਾਪਸ ਕਰਾਏ, ਕਹਿੰਦੇ ਪੰਜਾਬ ਮਜ਼ਬੂਤ ਬਹੁਤ ਹੈ, ਇਹਨਾਂ ਨੂੰ ਪੰਜਾਬ ਨੂੰ ਥੋੜ੍ਹਾ ਜਿਹਾ ਨੁਕਸਾਨਿਆ ਜਾਵੇ ਤੇ ਲੋਕ ਥੋੜ੍ਹੇ ਜਿਹੇ ਇਹ ਆਪਦੇ ਪੈਸੇ ਵੱਲੋਂ, ਜ਼ਮੀਨ ਵੱਲੋਂ, ਫਸਲਾਂ ਵੱਲੋਂ ਥੋੜ੍ਹੇ ਕਮਜ਼ੋਰ ਹੋਣਗੇ ਤੇ ਇਹਨਾਂ ਨੂੰ ਦਬਾ ਸਕਣਗੇ।
ਦੇਖੋ ਜੀ, ਪਹਿਲਾਂ ਬੀਬੀਐਮਬੀ ਬੋਰਡ ਉਹਦਾ ਚੇਅਰਮੈਨ ਪੰਜਾਬ ਦਾ ਹੁੰਦਾ ਸੀ, ਜਦੋਂ ਕਿਤੇ ਆਫਤ ਆਉਂਦੀ ਸੀ ਘੱਟੋ ਘੱਟ ਉਹ ਪੰਜਾਬ ਬਾਰੇ ਸੋਚਦਾ ਸੀ।
ਹਾਂਜੀ,
ਅੱਜ ਉੱਥੋਂ ਸਾਰਾ ਪੰਜਾਬ ਦਾ ਹੱਕ ਖਤਮ ਕਰਕੇ ਸੈਂਟਰ ਨੇ ਆਪਦੇ ਹੱਥ 'ਚ ਲੈ ਲਿਆ ਹੈਗਾ।
ਆ ਜਿਹੜੇ ਹੜ੍ਹ ਆਏ ਆ ਨਾ, ਮੀਂਹ ਪੈਣਾ ਚਲੋ ਕੁਦਰਤੀ ਆ, ਪਰ ਜੇ ਇਹ ਪਾਣੀ ਟਾਈਮ ਨਾਲ ਰਿਲੀਜ਼ ਕੀਤਾ ਜਾਂਦਾ, ਇੰਨਾ ਪਾਣੀ ਇਕੱਠਾ ਨਾ ਕੀਤਾ ਜਾਂਦਾ ਤੇ ਇਹਨਾਂ ਲੋਕਾਂ ਤੇ ਮੁਸ਼ਕਲ ਨਹੀਂ ਸੀ ਬਣਨੀ। ਸਰਕਾਰ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ। ਸਰਕਾਰ ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਮਜ਼ੋਰ ਕਰਕੇ ਇਹਨਾਂ ਦੀ ਜ਼ਮੀਨ ਜਿਹੜੀ ਕਾਲੇ ਕਾਨੂੰਨ ਰਾਹੀਂ ਜਾਂ ਲੈਂਡ ਪੂਲਿੰਗ ਰਾਹੀਂ ਲੈਣਾ ਚਾਹੁੰਦੀ ਸੀ, ਉਹ ਅਗਲਾ ਨਿਸ਼ਾਨਾ ਉਹਨਾਂ ਦਾ ਇਹ ਆ ਕਿ ਪੰਜਾਬ ਕਮਜ਼ੋਰ ਹੋਵੇ ਕਿਸੇ। ਵੀਰੇ, ਅਸੀਂ ਵਾਰਸ ਪੰਜਾਬ ਜਥੇਬੰਦੀ ਬਾਈ ਦੀਪ ਸਿੱਧੂ ਦੀ ਆਲ ਪੰਜਾਬ ਦੇ ਵਿੱਚੋਂ ਚੱਲ ਰਹੇ ਹਾਂ।
ਜੀ ਬਾਈ ਜੀ।
ਵੱਖ-ਵੱਖ ਜਗ੍ਹਾ ਤੇ ਸਾਡੇ ਕੈਂਪ ਲੱਗੇ ਹੋਏ ਆ।
ਜੀ।
ਇੱਥੇ ਵੀ ਜਿਹੜੇ ਇਹ ਲੋੜਵੰਦ ਜਿਹੜੇ ਡੁੱਬੇ ਹੋਏ ਆ, ਉਹਨਾਂ ਦੀ ਸਹਾਇਤਾ ਦੇ ਵਾਸਤੇ ਇਹ ਬੋਟ ਮੰਗਾਈ ਆ।
ਜੀ।
ਤੇ ਜਿਹੜਾ ਰਾਸ਼ਨ ਅਸੀਂ ਜਿੱਥੇ ਜਿਹੜੇ ਪਿੰਡ ਇੱਧਰ ਪੰਦਰਾਂ ਵੀਹ ਪਿੰਡ ਡੁੱਬੇ ਹੋਏ ਆ ਉਹਨਾਂ ਨੂੰ ਸਾਡੇ ਬੰਦੇ ਖੁਦ ਜਾ ਕੇ ਉੱਥੇ
ਜੀ, ਤੁਸੀਂ ਖੁਦ ਡਿਲੀਵਰੀ ਦਿਓਗੇ, ਉਸ ਚੀਜ਼ ਦੀ?
ਡਿਲੀਵਰੀ ਦੇਵਾਂਗੇ। ਹਾਂਜੀ ਹਾਂਜੀ।
ਬਾਈ ਜੀ, ਪਿੱਛੇ ਦੇ ਹਾਲਾਤ ਅਸੀਂ ਦੇਖੇ, ਅਸੀਂ ਉਹਨਾਂ ਚੀਜ਼ਾਂ ਨੂੰ ਵੇਖ ਕੇ ਇਸ ਇਲਾਕੇ ਦੇ ਵਿੱਚ ਆਏ ਸੀ ਕਿ ਪੂਰੇ ਪੰਜਾਬ ਦੇ ਵਿੱਚ ਕਿ ਮਤਲਬ ਕੁਝ ਲੋਕ ਉਹ ਘੁਸਪੈਠ ਕਰ ਗਏ, ਜਿਹੜੇ ਜਮ੍ਹਾਂ ਕਰ ਰਹੇ, ਜਮ੍ਹਾਂਖੋਰੀ ਕਰ ਰਹੇ ਆ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਉਹਨਾਂ ਦਾ ਕੰਮ ਉਹ ਉਹ ਉਹਨਾਂ ਦਾ ਕੰਮ ਜੋ ਕਰਨਾ ਉਹ ਕਰੀ ਜਾਂਦੇ ਆ, ਜਿਹੜਾ ਸਾਡਾ ਕੰਮ ਉਹ ਅਸੀਂ ਕਰੀ ਜਾ ਰਹੇ ਹੈਗੇ ਆ, ਹਨਾ।
ਜੀ। ਜੀ ਜੀ,
ਹਰ ਜਗ੍ਹਾ ਦੇ ਉੱਤੇ ਇਹ ਤਾਂ ਛੱਡੋ, ਇਹ ਤਾਂ ਵਿਚਾਰੇ ਪੀੜਤ ਆ, ਘੁਸਪੈਠ ਤਾਂ ਸਰਕਾਰੀ ਅਦਾਰਿਆਂ 'ਚ ਹੋ ਗਈ ਆ, ਘੁਸਪੈਠ ਕਰਪਸ਼ਨ ਤਾਂ ਸਰਕਾਰੀ ਸਰਕਾਰੀ ਅਦਾਰਿਆਂ 'ਚ ਹੋਈ ਜਾਂਦੀ ਆ।
ਬਿਲਕੁਲ ਜੀ,
ਇਹ ਤਾਂ ਵਿਚਾਰੇ ਚਲੋ ਕੋਈ ਇੱਧਰ ਪੀੜਤ ਆ, ਕੋਈ ਉੱਥੇ ਪੀੜਤ ਆ, ਚਲੋ ਕੋਈ ਉੱਧਰ ਰਾਸ਼ਨ ਲੈ ਜਾਊਗਾ।
ਬਿਲਕੁਲ ਜੀ ਜੀ।
ਇਸ ਕਰਕੇ ਵੀ ਸਾਨੂੰ
ਨਹੀਂ, ਬਹੁਤ ਸਾਰੀਆਂ ਚੀਜ਼ਾਂ ਬਾਈ ਜੀ ਉਹ ਨਿਕਲ ਕੇ ਆਈਆਂ ਵੀ ਕਹਿੰਦੇ ਜਿਵੇਂ ਫੀਡ ਵੰਡੀ ਜਾ ਰਹੀ ਹੈ, ਰਾਸ਼ਨ ਵੰਡਿਆ ਜਾ ਰਿਹਾ, ਉਹ ਲੋਕ ਲੈ ਕੇ ਨਾ ਕਹਿੰਦੇ ਬੋਰੀ ਫ੍ਰੀ ਦੇ ਵਿੱਚ ਤੇ ਦੁਕਾਨਾਂ ਤੇ ਜਾ ਕੇ ਚਾਰ ਸੌ ਪੰਜ ਸੌ ਨੂੰ ਦੇ ਦਿੰਦੇ ਆ।
ਮੈਂ ਕਹਿੰਦਾ ਵੀ ਉਹਨਾਂ ਲੋਕਾਂ ਲਈ ਮਾੜੀ ਗੱਲ ਆ ਇਹ। ਦੇਖੋ, ਐਸ ਔਖੀ ਘੜੀ 'ਚ ਪੂਰਾ ਪੰਜਾਬ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੋਈ ਐਨ ਆਰ ਆਈ, ਕੋਈ ਇੱਥੋਂ ਜਿੰਨੀ ਜੋਗਾ ਹੈਗਾ ਕੋਈ ਰਾਸ਼ਨ ਲੈ ਕੇ ਇਹਨਾਂ ਪੀੜਤਾਂ ਲਈ ਪਹੁੰਚ ਰਿਹਾ।
ਬਿਲਕੁਲ ਜੀ, ਪਹੁੰਚ ਰਿਹਾ। ਬਿਲਕੁਲ
ਤੇ ਜੇ ਕੋਈ ਬੰਦਾ ਇਹੋ ਜਿਹੇ ਟਾਈਮ ਦੇ ਉੱਤੇ ਜਿੱਦਾਂ ਤੁਸੀਂ ਕਹਿ ਰਹੇ ਆ ਇੱਥੋਂ ਲੈ ਕੇ ਵੇਚ ਰਿਹਾ, ਉਹਦੇ ਲਈ ਮੈਂ ਕਹਿੰਦਾ ਵੀ ਇਦੋਂ ਮਾੜਾ ਕੰਮ ਕੋਈ ਨਹੀਂ ਹੋਊਗਾ।
ਜੀ ਜੀ, ਬਿਲਕੁਲ
ਕਿਉਂਕਿ ਚਾਹੀਦਾ ਤਾਂ ਇਹ ਆ ਕਿ ਸਾਡਾ ਕੋਈ ਭਰਾ ਡੁੱਬ ਰਿਹਾ, ਅਸੀਂ ਉਹਨੂੰ ਬਚਾਉਣ ਪਹੁੰਚੀਏ, ਨਾ ਕਿ ਅਸੀਂ ਉਹਦੇ ਵਿੱਚੋਂ ਕੋਈ ਚੀਜ਼ ਚੋਰੀ ਕਰਕੇ ਤੇ ਖੁਦ ਇਦਾਂ।
ਬਚਾਉਣ ਪਹੁੰਚੇ ਬਿਲਕੁਲ ਆਪਣੇ ਘਰ।
ਹਾਂ,
ਜਿਹੜੇ ਲੋਕ ਆ ਰਹੇ ਹੈ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ, ਕਿਹੜੇ ਤਰੀਕੇ ਨਾਲ ਰਾਸ਼ਨ ਦੀ ਵੰਡ ਹੋਣੀ ਚਾਹੀਦੀ ਹੈ?
ਮੈਂ ਤਾਂ ਇਹ ਕਹਿ ਰਿਹਾ, ਜਿੱਦਾਂ ਅਸੀਂ ਹੁਣ ਇੱਥੇ ਹਰ ਇੱਕ ਪਿੰਡ ਦੇ ਸਰਪੰਚਾਂ ਨਾਲ ਲਿੰਕ ਕੀਤਾ ਹੋਇਆ, ਅਸੀਂ ਉਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕਰਦੇ ਹਾਂ।
ਜੀ। ਜੀ
ਜਿਵੇਂ ਸਾਡੇ ਕੋਲੇ ਟੈਂਡੀ ਵਾਲਾ ਪਿੰਡ ਹੈਗਾ, ਰਾਜੋ ਗੱਟੀ ਹੈਗੀ ਆ, ਆ ਹੋਰ ਪਿੰਡ ਹੈਗੇ ਆ, ਉਹਨਾਂ ਸਰਪੰਚਾਂ ਤੋਂ ਅਸੀਂ ਲਿਸਟ ਲਈ ਹੋਈ ਆ।
ਜੀ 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 ਜੀ,
ਉਹਨਾਂ ਲਿਸਟਾਂ ਦੇ ਉੱਤੇ ਜਿਹੜੇ ਪਿੰਡ ਦੇ ਉਹ ਵਸਨੀਕ ਹੈਗੇ, ਉਹ ਤੇ ਆਧਾਰ ਕਾਰਡ ਤੇ ਲਿਖਿਆ ਹੁੰਦਾ।
ਬਿਲਕੁਲ ਜੀ।
ਅਸੀਂ ਸਾਡੇ ਕੋਲੇ ਬੇੜੀਆਂ ਦੂਜੀਆਂ ਹੈਗੀਆਂ, ਰਾਸ਼ਨ ਉਹਦੇ 'ਚ, ਇਹਦੇ 'ਚ ਸਾਡੇ ਚਾਰ ਬੰਦੇ ਨਾਲ ਜਾ ਕੇ ਡਿਲੀਵਰੀ ਉਹ ਸਾਰੇ ਜਗ੍ਹਾ ਜਗ੍ਹਾ ਤੇ ਕਰਵਾਉਣਗੇ, ਨਾਲ ਜਾਣਗੇ ਜੀ।
ਜਿੱਥੇ ਜਿੱਥੇ ਜਾਣਾ ਤੁਹਾਡੇ ਬੰਦੇ ਨਾਲ ਜਾਣਗੇ। ਸੋ ਇਹੀ ਇੱਕ ਗੱਲ ਹੈ ਜੀ ਕਿ ਖੁਦ ਜਾ ਕੇ ਰਾਸ਼ਨ ਦੀ ਜਿਹੜੀ ਵੰਡ ਉਹ ਕਰੋ, ਰਸਤਿਆਂ ਦੇ ਵਿੱਚ ਲੁਟਾ ਕੇ ਮੁੜਨ ਦਾ ਕੋਈ ਫਾਇਦਾ ਨਹੀਂ।
ਪੂਰਨ ਸਿੰਘ ਨੇ ਕਿਹਾ ਸੀ ਇਹ ਕਿਸੇ ਸਰਕਾਰਾਂ ਦੇ ਨਾਂ ਤੇ ਨਹੀਂ ਵਸਦਾ ਤੇ ਪੰਜਾਬ ਚੜ੍ਹਦੀ ਕਲਾ 'ਚ ਰਹੂਗਾ।
ਵੀ ਜੀ ਬਹੁਤ ਧੰਨਵਾਦ। ਸੋ ਜੀ ਬਾਈ ਦੀਪ ਸਿੱਧੂ ਦੀ ਵਾਰਸ ਪੰਜਾਬ ਦੇ ਜੋ ਜਥੇਬੰਦੀ ਹੈ ਉਹ ਆਪਣੀ ਮਦਦ ਲੈ ਕੇ ਇੱਥੇ ਪਹੁੰਚੇ ਹੈ ਜ਼ਿਲ੍ਹਾ ਫਿਰੋਜ਼ਪੁਰ ਹੁਸੈਨੀ ਵਾਲਾ ਬਾਰਡਰ ਵਾਲੀ ਸਾਈਡ। ਮੈਂ ਦਿਖਾਊਂਗਾ ਕਿ ਕੈਮਰਾਮੈਨ ਨੂੰ ਕਹੂੰਗਾ ਕਿ ਆਹ ਜਿਹੜੀ ਬੋਟ ਹੈ, ਆਹ ਜਿਹੜੀ ਬੋਟ ਹੁਣੇ ਹੁਣੇ ਤਿਆਰ ਕੀਤੀ ਗਈ ਹੈ, ਇਹ ਵਾਰਿਸ ਪੰਜਾਬ ਦੇ ਜਥੇਬੰਦੀ ਬਾਈ ਦੀਪ ਸਿੱਧੂ ਦੀ ਜਥੇਬੰਦੀ ਹੈ, ਉਹਨਾਂ ਵੱਲੋਂ ਇਹ ਬੋਟ ਤਿਆਰ ਕੀਤੀ ਗਈ ਹੈ। ਜਿਹੜੀ ਸਰਕਾਰੀ ਬੋਟ ਹੈ, ਉਹ ਦੇਖਿਆ ਕਿ ਉੱਥੇ ਪੈਂਚਰ ਹਾਲਤ ਦੇ ਵਿੱਚ, ਖਸਤਾ ਹਾਲਤ ਦੇ ਵਿੱਚ ਇੱਕ ਸਾਈਡ ਤੇ ਪਈ ਹੈ। ਜਿਹੜੀ ਪ੍ਰਸ਼ਾਸਨ ਦੀ ਬੋਟ ਹੈ, ਉਹ ਖਰਾਬ ਹੋ ਚੁੱਕੀ ਹੈ। ਇੱਥੇ ਜਿਹੜੀਆਂ ਉਹ ਪ੍ਰਾਈਵੇਟ ਬੋਟਸ ਜਿਹੜੀਆਂ ਹੈਗੀਆਂ, ਉਹ ਚਲਾਈਆਂ ਜਾ ਰਹੀਆਂ। ਅਸੀਂ ਇੱਕ ਵਾਰ ਫੇਰ ਚਾਹੁੰਦੇ ਹਾਂ, ਕ- ਇਹ ਬੇਨਤੀ ਕਰਦੇ ਆਪਣੇ ਚੈਨਲ ਦੇ ਜ਼ਰੀਏ ਕਿ ਸਰਕਾਰ, ਪ੍ਰਸ਼ਾਸਨ ਜਿਹੜਾ ਉਹ ਇਸ ਚੀਜ਼ ਨੂੰ ਆਪਣੇ ਹੱਥਾਂ ਦੇ ਵਿੱਚ ਲਵੇ, ਤਾਂ ਕਿ ਇਸ ਦਰਿਆ ਤੋਂ ਪਾਰ ਜਿਹੜੇ ਦਸ ਬਾਰਾਂ ਪਿੰਡ ਜਿਹੜੇ ਡੁੱਬੇ ਹੋਏ, ਜਿੱਥੇ ਹੁਣ ਤੱਕ ਮਦਦ ਪਹੁੰਚਣ ਦੇ ਵਿੱਚ ਮੁਸ਼ਕਲਾਂ ਪੇਸ਼ ਆ ਰਹੀਆਂ, ਉਹਨਾਂ ਤੱਕ ਮਦਦ ਪਹੁੰਚ ਸਕੇ।